ਸਿੰਘਲ ਸ਼ਹਿਰ ਦੇ ਵਿੱਚ ਸਭ ਜਾਣਦੇ ਹੋ ਕਿ ਪੀਣ ਵਾਲੇ ਪਾਣੀ ਦੀ ਤੇ ਸੀਵਰੇਜ ਦੀ ਬਹੁਤ ਦਿੱਕਤਾਂ ਨੇ ਇਦਾਂ ਦੇ ਬਹੁਤ ਸਾਰੇ ਵਾਰਡ ਨੇ ਜਿਵੇਂ ਕਿ ਜਵਾਰ ਨਗਰ ਹੋ ਗਿਆ ਜਵਾਰ ਮਾਰਕੀਟ ਹੋ ਗਿਆ ਤੁਹਾਡਾ ਰੇਲਵੇ ਰੋਡ ਹੋ ਗਿਆ ਇੰਦਰਾ ਨਗਰ ਹੋ ਗਿਆ ਜਿੱਥੇ ਸੀਵਰੇਜ ਦੀ ਬਹੁਤ ਵੱਡੀ ਦਿੱਕਤ ਹੈ ਤੇ ਬਹੁਤ ਸਾਰੇ ਇਦਾਂ ਦੇ ਵਾਰਡ ਨੇ ਜਿੱਥੇ ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਦਿੱਕਤ ਹੈ ਤੇ ਜਿੱਥੇ ਸੀਵਰੇਜ ਬੋਰਡ ਵੱਲੋਂ ਜਵਾਰ ਮਾਰਕੀਟ ਤੇ ਲਗਾਤਾਰ ਕੰਮ ਕਿੰਨਾ ਚੱਲ ਰਿਹਾ ਰੇਲਵੇ ਰੋਡ ਤੇ ਅਜ ਤੱਕ ਸੀਵਰੇਜ ਬੋਰਡ ਦਾ ਸਾਰਾ ਹੀ ਸਟਾਫ ਰਾਈਟ ਫਰਮ ਸਾਡੇ ਚੇਅਰਮੈਨ ਸਾਹਿਬ ਡਾਕਟਰ ਸਨੀ ਹਲੋ ਵਾਲੀਆ ਜੀ ਚੀਫ ਐਸ ਡੀਓ ਜੇਈ ਐਕਸ਼ਨ ਸਾਰੇ ਬੁਲਾ ਕੇ ਤਾਂ ਕਿ ਜਿਹੜੇ ਨੰਗਲ ਦੇ ਆਪਾਂ ਪਿਛਲੇ ਸਮੇਂ ਦੇ ਵਿੱਚ ਜੋ ਪਿਛਲੀਆਂ ਸਰਕਾਰਾਂ ਨੇ ਜੋ ਨੰਗਲ ਸ਼ਹਿਰ ਦਾ ਬੇੜਾ ਘਰ ਕੀਤਾ ਉਹਨਾਂ ਦਾ ਆਪਾਂ ਸੋਲੂਸ਼ਨ ਲੱਭ ਕੇ ਇਸ ਵਕਤ ਨੂੰ ਜੋ ਬੈਸਟ ਬੈਸਟ ਆਪਾਂ ਦੇ ਸਕਣੇ ਸੇਵਰੇਜ ਦਵ ਤੇ ਦੂਜਾ ਜਿਹੜਾ ਸਭ ਤੋਂ ਅਹਿਮ ਇਸ਼ੂ ਹੈ ਨੰਗਲ ਸ਼ਹਿਰ ਪੰਜਾਬ ਦੇ ਵਿੱਚ ਸਤਲੁਜ ਦੀ ਸ਼ੁਰੂਆਤ ਨੰਗਲ ਤੋਂ ਹੁੰਦੀ ਹੈ ਪਰ ਫਿਰ ਇਹ ਸਾਡੀ ਜਾਨੀ ناکਾਮਯਾਬੀ ਰਹੀ ਪਿਛਲੀ ਰਜਿਮ ਦੀ ਪਿਛਲੀਆਂ ਸਰਕਾਰਾਂ ਦੀਆਂ ਕਿ ਨੰਗਲ ਸ਼ਹਿਰ ਦਾ ਬਹੁਤਾ ਹਿੱਸਾ ਪਾਣੀ ਤੋਂ ਵਾਂਝਾ ਹੈ ਤੇ ਜਿੱਥੇ ਗਰਾਊਂਡ ਵਾਟਰ ਹੈ ਵੀ ਕਿਉਂਕਿ ਇੱਥੇ ਐਨ ਐਫ ਐਲ ਪੀ ਐਸ ਸੀ ਐਲ ਹੋਰ ਬਹੁਤ ਸਾਰੀ ਕੰਪਨੀ ਯਾਨੀ ਬਿਥੇ ਇੰਡਸਟਰੀ ਰਹੀ ਹੈ ਤੇ ਗਰਾਊਂਡ ਵਾਟਰ ਦੀ ਕੁਆਲਿਟੀ ਸੰਤੁਸ਼ਟਜਨਕ ਨਹੀਂ ਹੈ ਜਦਕਿ ਸਾਡੇ ਕੋਲ ਬਿਲਕੁਲ ਸਤਲੁਜ ਜਿਹੜੀ ਇੱਥੋਂ ਸ਼ੁਰੂ ਹੁੰਦੀ ਹੈ ਐਨ ਸਾਫ ਸੁਥਰਾ ਮਿਨਰਲਸ ਦਾ ਗਲੇਸ਼ੀਅਰ ਰਿਚ ਪਾਣੀ ਹੈ ਮਿਨਰਲ ਰਿਚ ਪਾਣੀਆ ਜੋ ਗਲੇਸ਼ੀਅਰਸ ਤੋਂ ਆ ਰਿਹਾ ਇਸ ਕਰਕੇ ਪੂਰੇ ਸ਼ਹਿਰ ਨੂੰ ਜਿਹੜਾ ਹੈ ਨਾ ਪੱਕੇ ਨਾਲ ਵਾਟਰ ਜਿਹੜਾ ਹੈ ਪਾਣੀ ਦੇਣ ਦੀ ਜਿਹਦੇ ਵਿੱਚ ਜਿਹੜੇ ਸ਼ਹਿਰ ਦੇ ਵਿੱਚ ਦੋ ਵਾਟਰ ਟ੍ਰੀਟਮੈਂਟ ਪਲਾਂਟ ਹੈ ਪਰ ਉਹ ਇਹਨਾਂ ਦੀ ਕਪੈਸਿਟੀ ਬਹੁਤ ਘੱਟ ਹੈ ਤਾਂ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈ 10 ਕਰੋੜ ਦਾ ਸੀ ਇਹ ਪ੍ਰੋਜੈਕਟ ਤਿਆਰ ਕਰ ਰਿਹਾ ਜਿਹਦੇ ਵਿੱਚ ਇਸ ਦੀ ਕਪੈਸਿਟੀ ਵਧ ਜੂਗੀ ਇਹਨਾਂ ਪਲਾਂਟਸ ਨੂੰ ਬਿਲਕੁਲ ਨਵੇਂ ਸਿਰੇ ਤੋਂ ਅਸੀਂ ਤਿਆਰ ਕਰਕੇ ਇਸ ਦੀ ਕਪੈਸਿਟੀ ਵਧਾ ਕੇ ਹੋ ਜਾਂਦਾ ਹੈ ਇਸ ਪ੍ਰੋਜੈਕਟ ਤੋਂ ਬਾਅਦ ਨੰਗਲ ਦੇ ਵਿੱਚ ਜਿਹੜੇ ਟਿਊਬਵੈਲ ਉਹ ਚਲਾਉਣ ਦੀ ਲੋੜ ਨਹੀਂ ਪੈਣੀ ਨੰਗਲ ਦੇ ਹਰ ਇੱਕ ਘਰ ਨੂੰ ਜਿਹੜਾ ਹੈ ਸਾਫ ਸੁਥਰਾ ਤੇ ਪੂਰਾ ਖੁੱਲਾ ਪਾਣੀ ਜੋ ਜਿੰਨਾ ਵੀ ਟਾਈਮ ਹੈ ਉਹਦੇ ਵਿੱਚ ਖੁੱਲਾ ਪਾਣੀ ਆਊਗਾ ਕੋਈ ਵੀ ਰੰਗਲ ਦੇ ਦੰਦਾ ਕੋਨਾ ਨਹੀਂ ਹੋਊਗਾ ਜਿੱਥੇ ਪਾਣੀ ਦੀ ਦਿੱਕਤ ਰਹੇ ਇਸ ਤਰ੍ਹਾਂ ਦੀ ਚੀਜ਼ ਹੋਏਗੀ ਉਸਰਾ ਤੜੇ ਪੌਦਾ ਰੋਪਣ ਦੀ ਸਾਡੇ ਨਹੀਂ ਨਹੀਂ ਬਿਲਕੁਲ ਜੀ ਅਸੀਂ ਲਗਾਤਾਰ ਅੱਜ ਜਿੱਥੇ ਜਿੱਥੇ ਵੀ ਅੱਜ ਅਸੀਂ ਪੂਰੇ ਹਲਕੇ ਜਿਵੇਂ ਇਲੈਕਸ਼ਨ ਤੋਂ ਪਹਿਲਾਂ ਵੀ ਤੇ ਹੁਣ ਵੀ ਸਰਕਾਰ ਆਪਕੇ ਦੁਆਰ ਦੇ ਕੈਂਪ ਵੀ ਦੁਬਾਰਾ ਸ਼ੁਰੂ ਹੋ ਚੁੱਕੇ ਅੱਜ ਵੀ ਮੈਂ ਇਸ ਵੇਲੇ ਕੈਂਪ ਤੇ ਜਾ ਕੇ ਆਇਆ ਤੇ ਜਿੱਥੇ ਵੀ ਜਾਂਦੇ ਹਰ ਜਗ੍ਹਾ ਅਸੀਂ ਜਿਹੜੇ ਪੌਦੇ ਲਾ ਰਹੇ ਹਾਂ ਨੰਗਲ ਦੇ ਵਿੱਚ ਵੀ ਪਲਾਂਟੇਸ਼ਨ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਹੈ 30000 ਪੌਦਿਆਂ ਦਾ ਸਾਡਾ ਇੱਥੇ ਟਾਰਗੇਟ ਹੈ ਠੀਕ ਹੈ ਜੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਲਫਾ ਮਾਤਾ ਦੀ ਜਿਹੜੀ ਸੁੰਦਰੀਕਰਨ ਦਾ ਪ੍ਰੋਜੈਕਟ ਹੈ ਜਿਸ ਵਿੱਚ 80 ਲੱਖ ਰੁਪਇਆ ਬਹੁਤ ਸੋਹਣਾ ਸੁੰਦਰ ਉਹਦਾ ਵੀ ਜਿਹੜਾ ਅਸੀਂ ਜਿਹੜਾ ਹੈ ਕੰਮ ਬਹੁਤ ਜਲਦੀ 2-4 ਦਿਨਾਂ ਦੇ ਵਿੱਚ ਉਹ ਵੀ ਸ਼ੁਰੂ ਕਰਵਾਨ ਜਾ ਰਹੇ ਹਾਂ ਤੇ ਹੋਰ ਬਹੁਤ ਸਾਰੇ ਜਿਹੜੇ ਟੂਰਿਜ਼ਮ ਦੇ ਤੇ ਡਵੈਲਪਮੈਂਟ ਦੇ ਸੁੰਦਰੇਕਰਨ ਦੇ ਪ੍ਰੋਜੈਕਟ ਆਉ ਪਰ ਬੇਸਿਕ ਜਿਹੜੀਆਂ ਸਗੀਆਂ ਚਾਹੀਏ ਉਹ ਸੀਵਰੇਜ ਬੋਰਡ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਚ ਪੀਣ ਵਾਲੇ ਪਾਣੀ ਦੀ ਕਿਉਂਕਿ ਉਹ ਹਰ ਬੰਦੇ ਨੂੰ ਲੋੜ ਉਸ ਦੇ ਉੱਤੇ ਅਸੀਂ ਅੱਜ ਆਏ ਹਾਂ ਤੇ ਜਿੱਦਾਂ ਹੀ ਇਹ ਪ੍ਰੋਜੈਕਟ ਪੂਰਾ ਹੁੰਦਾ ਨੰਗਲ ਸ਼ਹਿਰ ਦੇ ਹਰ ਇੱਕ ਘਰ ਨੂੰ ਸਾਫ਼ ਸੁਥਰਾ ਪਾਣੀ ਮਿਲੂ ਅਸਲੀ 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 ਦਿੱਕਤ ਅਸਲੀ ਦਿੱਕਤ ਨੀਅਤ ਦੀ ਹੈ ਤੁਸੀਂ ਬਿਲਕੁਲ ਨਿਸ਼ਚਿੰਤ ਰਹੋ ਚਾਹੇ ਜੋ ਵੀ ਬੰਦਾ ਸਾਡਾ ਕੰਮ ਹੈ ਫੋਕਸ ਕਰਨਾ ਕੰਮ ਤੇ ਉਹਨਾਂ ਦਾ ਕੰਮ ਹੈ ਕਿ ਰੋਕਣਾ ਠੀਕ ਹੈ ਅਗਰ ਕਾਉਂਸਲ ਦੇ ਐਮਸੀ ਸਹਿਬਾਨ ਵਧੀਆ ਤਰੀਕੇ ਨਾਲ ਕੰਮ ਕਰਦੇ ਤਾਂ ਆਪਣੇ ਆਪ ਲੋਕਾਂ ਨੇ ਕਹਿਣਾ ਸੀ ਤੁਸੀਂ ਪਰ ਉਹ ਚਾਹਦੇ ਆ ਕਿ ਹਰ ਕੰਮ 'ਚ ਵਿਗਨ ਪਵੇ ਅਸੀਂ ਸੈਕਟਰ ਟੂਰੀ ਸੜਕ ਪਾਸ ਕਰੀ ਨਹੀਂ ਰੋਕੋ ਹੁਣ ਪਰ ਕੋਈ ਗੱਲ ਨਹੀਂ ਮੇਰੀ ਜ਼ਿੰਮੇਵਾਰੀ ਹੈ ਮੈਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੂਗਾ ਨਹੀਂ ਨੰਗਲ ਸ਼ਹਿਰ ਦੀ ਹਰ ਰੋਡ ਦੀ ਹਰ ਗਲੀ ਦੀ ਜ਼ਿੰਮੇਵਾਰੀ ਸਾਡੀ ਹੈ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਪਹਿਲਾਂ ਲਾਇਏ ਸੀ ਹਰ ਵਾਰਡ ਦੇ ਵਿੱਚ ਕੈਂਪ ਲਾਵਾਂਗੇ ਇੱਕ ਇੱਕ ਘਰ ਦਾ ਮਸਲਾ ਕੋਈ ਗਲੀ ਕੋਈ ਨਾਲੀ ਕੋਈ ਹੈ ਉਡੀ ਜ਼ਿੰਮੇਵਾਰੀ ਸਾਡੀ ਹੈ ਸਾਡੀ ਟੀਮ ਦੀ ਅਸੀਂ ਕਰਾ ਕੇ ਦਵਾਂਗੇ ਜਿੱਥੋਂ ਮਰਜ਼ੀ ਕਰਾ ਕੇ ਦਈਏ ਤੁਹਾਨੂੰ ਇੱਕ ਹੋਰ ਖੁਸ਼ ਕਰੂਈ ਦੇਣਾ ਜਿਹੜਾ ਬਰਮਲਾ ਖੱਡ ਹੈ ਉਹਦੇ ਉੱਤੇ ਅਸੀਂ ਨਵਾਂ ਜਿਹੜਾ ਹੈ ਪੁਲ ਪਾਸ ਕਰਾਤਾ 2 ਮਹੀਨੇ ਦੇ ਵਿੱਚ ਵਿੱਚ ਜਿਹੜਾ ਉਹਦਾ ਵੀ ਕੰਮ ਸ਼ੁਰੂ ਹੋ ਜਾਊਗਾ ਤਾਂ ਕਿ ਉਹਦੇ ਨਾਲ ਹੋਰ ਜਿਹੜੀ ਸਾਡੇ ਸ਼ਹਿਰ ਦੀ ਬਿਊਟੀਫਿਕੇਸ਼ਨ ਹੋਰ ਬਹੁਤ ਸਾਰੇ ਜਿਹੜੇ ਡਵੈਲਪਮੈਂਟ ਦੇ ਪ੍ਰੋਜੈਕਟ ਚਾਹੀਏ BBMP ਦੇ ਨਾਲ ਮਿਲ ਕੇ BBMP ਤੋਂ ਕੋਆਪਰੇਟ ਕਰਕੇ ਇੱਕ ਵਰਲਡ ਕਲਾਸ ਜਿਹੜਾ ਅਸੀਂ ਮਿਊਜ਼ੀਅਮ ਪਲਾਨ ਕੀਤਾ ਹੈ ਉਹ ਲੈ ਕੇ ਆਉਣਾ ਚਾਹੁੰਦੇ ਤਾਂ ਕਿ ਪਾਖੜਾ ਡੈਮ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਤੇ ਹੋਰ ਇਸ ਇਲਾਕੇ ਦੀਆਂ ਉਹ ਅਸੀਂ ਪਲਾਨ ਕਰ ਰਹੇ ਹਾਂ ਹੋਰ ਬਹੁਤ ਕੁਝ ਹੈ ਨੰਗਲ ਦੇ ਦੋਨੋਂ ਸਕੂਲ ਖਾਸ ਕਰਕੇ ਜਿਹੜਾ ਗਰਲ ਸਕੂਲ ਹੈ 5 ਕਰੋੜ ਦਾ ਕੰਮ ਉਹ ਵੀ ਸ਼ੁਰੂ ਹੋਣ ਵਾਲਾ ਬாய் ਸਕੂਲ ਦੇ ਵਿੱਚ ਸਾਡੇ ਵੱਲੋਂ ਬਹੁਤ ਜਲਦੀ ਤੁਹਾਨੂੰ ਖੁਸ਼ਖਬਰੀ ਦੇ ਦ ਦਾ 올 ਵੈਦਰ ਇੰਟਰਨੈਸ਼ਨਲ ਲੈਵਲ সুইমিং ਪੂਲ ਜਿਹੜਾ 365 ਦਿਨ 24 ਘੰਟੇ ਚੱਲ ਸਕੀ 4.5 ਕਰੋੜ ਦਾ ਜਿਹੜਾ ਸ਼ਾਇਦ ਪੰਜਾਬ ਚ ਕਿਤੇ ਵੀ ਨਹੀਂ ਆ ਉਹ ਅਸੀਂ ਇੱਥੇ ਪਲਾਨ ਕਰਕੇ ਲੈ ਕੇ ਆਏ ਇੱਕ ਸੁਪਨਾ ਸੀ ਸਾਡੇ ਉੱਤੇ ਜੀ ਲਗਾਤਾਰ ਗਰੂਪ ਲਗਾਤਾਰ ਕੋਸ਼ਿਸ਼ ਕਰਨੀ ਹੈ ਤਤਲੂਚ ਫੈਸਟੀਵਲ ਨੰਗਲ ਫੈਸਟੀਵਲ ਬਹੁਤ ਕੁਝ ਲੈ ਕੇ ਆ ਰਿਹਾ ਹੈ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਆਪ ਦੇਖ ਲਓ ਨੰਗਲਦੀਪ ਆਸ-ਪਾਸ ਨੰਗਲ ਸ਼ਹਿਰ ਤੇ ਆਸ-ਪਾਸ ਦੀ ਪੈਰੀਫੇਰੀ ਦੇ ਵਿੱਚ ਟੂਰਿਜ਼ਮ ਦਾ ਮਤਲਬ ਹੁੰਦਾ ਹੈ ਕਿ ਜਿੱਥੇ ਨਵੇਂ ਹੋਟਲ ਨਵੇਂ ਈਟਿੰਗ ਪੁਆਇੰਟਸ ਨਵੇਂ ਢਾਬੇ ਤੁਸੀਂ ਦੇਖੋ ਕਿੰਨੇ ਗਰੋ ਹੋਏ ਨੇ ਇਹ ਸਾਫ਼ ਹੈ ਕਿ ਟੂਰਿਜ਼ਮ ਹੋਇਆ ਮੈਂ ਨਹੀਂ ਕਹਿੰਦਾ ਸਭ ਕੁਝ ਹੋ ਗਿਆ ਗੇਨ ਹੋਵੇ ਪਰ ਟੂਰਿਜ਼ਮ ਦੇ ਵਿੱਚ ਵਾਧਾ ਹੋ ਰਿਹਾ ਇਸ ਨੂੰ ਹੋਰ ਵਧਾਵਾ ਥੈਂਕ ਯੂ